ਜ਼ਖਮੀ ਨੂੰ ਪਹੁੰਚਾਇਆ ਹਸਪਤਾਲ ਤੇ ਪੁਲਿਸ ਪ੍ਰਸ਼ਾਸਨ ਨੇ ਨਹੀਂ ਜਾਣ ਦਿੱਤਾ ਉਸ ਸ਼ਖਸ ਨੂੰ ਵਾਪਸ ਇਸ ਸ਼ਖਸ ਨੂੰ ਮਦਦ ਕਰਨੀ ਪੈ ਗਈ ਮਹਿੰਗੀ ਰੋਡ ਤੇ ਸੜਕ ਹਾਦਸੇ ਦੌਰਾਨ ਵਿਅਕਤੀ ਹੋਇਆ ਸੀ ਜ਼ਖਮੀ ਦੱਸ ਦਈਏ ਕਿ ਦੇਰ ਰਾਤ ਬੱਸ ਸਟੈਂਡ ਦੇ ਫਲਾਈਓਵਰ ਤੇ ਡਿਵਾਈਡਰ ਉੱਤੇ ਇੱਕ ਆਟੋ ਟਕਰਾ ਜਾਂਦਾ ਅਤੇ ਜਿਸ ਕਾਰਨ ਉਸ ਦਾ ਡ라이ਵਰ ਮੌਕੇ ਤੇ ਜ਼ਖਮੀ ਹੋ ਜਾਂਦਾ ਹੈ ਨਾਲੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਡ라이ਵਰ ਨੇ ਸ਼ਰਾਬ ਪੀਤੀ ਹੋਈ ਸੀ ਨਸ਼ੇ ਦੀ ਹਾਲਤ ਦੇ ਵਿੱਚ ਜਿਸ ਕਾਰਨ ਸੰਤੁਲਨ ਵਿਗੜ ਜਾਂਦਾ ਹੈ ਅਤੇ ਉਸ ਦੀ ਟੱਕਰ ਡਿਵਾਈਡਰ ਨਾਲ ਹੋ ਜਾਂਦੀ ਹੈ ਤਾਂ ਉਹ ਬੁਰੇ ਤਰੀਕੇ ਨਾਲ ਜ਼ਖਮੀ ਹੋ ਜਾਂਦਾ ਹੈ ਉਹ ਤੜਪ ਰਿਆ ਹੁੰਦਾ ਨੇੜੇ ਇੱਕ ਸ਼ਖਸ ਨੰਗ ਰਿਆ ਹੁੰਦਾ ਤਾਂ ਉਸ ਨੂੰ ਉਹ ਤੜਫਦਾ ਦੇਖ ਕੇ ਹਸਪਤਾਲ ਲੈ ਜਾਂਦਾ ਜਿਸ ਪਾਸੋਂ ਹਸਪਤਾਲ ਪ੍ਰਸ਼ਾਸਨ ਵੱਲੋਂ ਫੜਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਉਸ ਨੂੰ ਉੱਥੇ ਹੀ ਰੁਕਣਾ ਪਵੇਗਾ ਨਹੀਂ ਤਾਂ ਉਸ ਉੱਤੇ ਪਰਚਾ ਦਰਜ ਹੋ ਜਾਵੇਗਾ ਇਹ ਇਲਜ਼ਾਮ ਲਗਾਏ ਨੇ ਇਸ ਸ਼ਖਸ ਨੇ ਹਸਪਤਾਲ ਦੇ ਪ੍ਰਸ਼ਾਸਨ ਦੇ ਉੱਤੇ ਤੁਹਾਨੂੰ ਦੱਸ ਦੇਈ ਕਿ ਸੜਕ ਉੱਤੇ ਇੱਕ ਵੱਡਾ ਹਾਦਸਾ ਹੋਇਆ ਸੀ ਜਿੱਥੇ ਇੱਕ ਆਟੋ ਡਰਾਈਵਰ ਨਸ਼ੇ ਦੀ ਹਾਲਤ ਵਿੱਚ ਸੀ ਆਪਣਾ ਸੰਤੁਲਨ ਖੋ ਬੈੰਦਾ ਅਤੇ ਪੁਲ ਦੇ ਉੱਤੇ ਲੱਗੇ ਡਿਵਾਈਡਰ ਨਾਲ ਟਕਰਾ ਬੈੰਦਾ ਅਤੇ ਬੁਰੇ ਤਰੀਕੇ ਨਾਲ ਜ਼ਖਮੀ ਹੋ ਜਾਂਦਾ ਹੈ ਬਾਅਦ ਵਿੱਚ ਉਹ ਸ਼ਖਸ ਜ਼ਖਮੀ ਨੂੰ ਹਸਪਤਾਲ ਪਹੁੰਚਾ ਦਿੰਦਾ ਹੈ ਅਤੇ ਉਸ ਤੋਂ ਬਾਅਦ ਉਹ ਸ਼ਖਸ ਨੂੰ ਉੱਥੇ ਫਵਾੜ ਲਿਆ ਜਾਂਦਾ ਤਾਂ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਸਭ ਜਾ ਚੁੱਕੇ ਸੀ ਤਾਂ ਜ਼ਖਮੀ ਸ਼ਖਸ ਨੂੰ ਹਸਪਤਾਲ ਪੰਚਾ ਦਿੱਤਾ ਗਿਆ ਤੇ ਨਾਲ ਹੀ ਲੋਕਾਂ ਨੂੰ ਸੁਨੇਹਾ ਵੀ ਦਿੱਤਾ ਕਿ ਧੁੰਦ ਦੇ ਵਿੱਚ ਜਿਆਦਾ ਤੇਜ਼ੀ ਨਾਲ ਵਾਹਨ ਨਾ ਚਲਾਇਆ ਕਰੋ। ਅਮਿਤ ਸਰ ਅਮਿਤ ਅਮਿਤ ਕੀ ਗੱਲ ਕੋਈ ਸੀ ਪੂਰੀ? ਬਾਜੀ ਇਹਨੇ ਡਰਿੰਕ ਕੀਤੀ ਸੀ ਡਰਾਈਵਰ ਨੇ ਤੇ ਇਹ ਆਟੋ ਇਹਦਾ ਨਾ ਪੁਲ ਦੇ ਉੱਪਰ ਪਲਟ ਗਿਆ ਤੇ 1.5 ਘੰਟਾ ਇਹ ਉੱਥੇ ਤੜਪਦਾ ਰਿਹਾ ਤੇ ਇਹਨੂੰ ਕੋਈ ਨਹੀਂ ਹੱਥ ਕਿਸੇ ਨੇ ਨਹੀਂ ਪਾਇਆ। ਫਿਰ ਮੈਂ ਆਪਦੀ ਗੱਡੀ 'ਚ ਚੱਕਿਆ ਇਹਨੂੰ, ਬੰਦੇ ਨੂੰ ਮੈਂ ਹਸਪੀਟਲ ਲੈ ਕੇ ਗਿਆ। ਇਹੋ ਕਹਿ ਲੱਗੇ ਵੀ ਤੁਸੀਂ ਜਾਣਾ ਨਹੀਂ ਹੈਗਾ ਸੀ ਤੁਹਾਨੂੰ ਬੜਨਾ ਵਾ ਕੇਸ ਹੋਣਾ ਵਾ ਮੈਂ ਕਹਾਂ ਸਰ ਮੈਂ ਇਨਸਾਨੀਅਤ ਦੇ ਨਾਂ ਤੇ ਇੱਕ ਨੂੰ ਛੱਡ ਕੇ ਆਇਆ ਉਪਰ ਮੈਨੂੰ ਕਹੀ ਜਾਂਦੇ ਵੀ ਤੇਰੇ ਤੇ ਕੇਸ ਹੋਣਾ ਵਾ ਬਈ ਮੈਂ ਕੀ ਗਲਤ ਕਰਤਾ ਸਰ ਦਸ ਨੂੰ ਛੱਡ ਕੇ ਨਹੀਂ ਜਾਣ ਕਹਿਣ ਦਾ ਮਤਲਬ ਉਹਤੇ ਪੁਲਿਸ ਬਾਅਦ ਚ ਪਹੁੰਚੀ ਸੀ ਹਾਂਜੀ ਪੁਲਿਸ ਬਾਅਦ ਚ ਪਹੁੰਚੀ ਸੀ ਉਹਨਾਂ ਨੇ ਮੈਨੂੰ ਫੜ ਲਿਆ ਸੀ ਪੁਲਿਸ ਵਾਲੇ ਤੁਸੀਂ ਵੀ ਆਟੋ ਡਰਾਈਵਰ ਹੋ ਹਾਂਜੀ ਹਾਂਜੀ ਸਰ ਮੈਂ ਵੀ ਡਰਾਈਵਰ ਹਾਂ ਮੇਰਾ ਭਾਈ ਹੋਈ ਸੀ ਇੱਕ ਤਰ੍ਹਾਂ ਦਾ ਤਾਂ ਮੈਂ ਹੈਲਪ ਕੀਤੀ ਹੈ ਸਰ ਉਹ ਅਜਾ ਤੁਸੀਂ ਜਦੋਂ ਉਹਨੂੰ ਉੱਥੀ ਹੋਏ ਲਿਆਏ ਤੋਂ ਲੈ ਕੇ ਗਏ ਉਹ ਸਿਵਲ ਹਸਪੀਟਲ ਐਡਮਿਟ ਕਰਾਇਆ ਕਿ ਇਹਨਾਂ ਨੇ ਦੇ ਦਿੱਤਾ ਜਵਾਬ ਇਹ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ ਸਿਵਲ ਲੈ ਕੇ ਜਾਓ ਫਿਰ ਅਸੀਂ ਸਿਵਲ ਲੈ ਕੇ ਗਏ ਸਿਵਲ ਵਾਲਾ ਨੇ ਤਾਂ ਰੱਖ ਲਿਆ ਫਿਰ ਉਹ ਕਹਿੰਦੇ ਜੱਤ ਕੇ ਦੇ ਘਰ ਦੇ ਨਹੀਂ ਜਾਣਗੇ ਜਦ ਤੱਕ ਤੁਸੀਂ ਨਹੀਂ ਜਾਓਗੇ ਅਜਾ ਜੇ ਦੇ ਘਰ ਦੇਣਾ ਇਹ ਵੀ ਤੁਹਾਡੇ ਤੇ ਪਰਚਾ ਪੈਣਾ ਵਾ ਮੈਂ ਕਿਹਾ ਸਰ ਮੇਰੇ ਤੇ ਮੇਰੇ ਤੇ ਕਾਦਾ ਪੈਣਾ ਮੈਂ ਤਾਂ ਲੈ ਕੇ ਆਇਆ ਕਿ ਇਨਸਾਨੀਅਤ ਦੇ ਨਾਤੇ ਵੀ ਬੰਦਾ ਤੜਪ ਰਿਹਾ ਮਰ ਰਿਹਾ ਵਾ ਵੀ ਇਹਨੂੰ ਲੈ ਜਾਈਏ ਆਪਾਂ ਤੇ ਮੈਂ ਹੁਣੇ ਚ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਮੇਰੇ ਵੀ। ਮਤਲਬ ਲੋਕਾਂ ਨੂੰ ਭਲਾ ਨਹੀਂ ਕਰਨਾ ਚਾਹੀਦਾ। ਹਾਂਜੀ ਮੈਂ ਗਲਤੀ ਕਰਤੀ ਇਹਨੂੰ ਲੈ ਗਿਆ ਸਰ ਉਹਨੂੰ। ਅਜੇ ਭਲੇ ਦਾ ਭਲੇ ਦੀ ਸਜ਼ਾ ਮਿਲ ਰਹੀ ਸੀ। ਹਾਂਜੀ ਹਾਂਜੀ ਸਰ ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ ਕਹਿੰਦੇ ਤੈਨੂੰ ਜਾਨ ਨਹੀਂ ਦੇਣਾ। ਮੈਂ ਕਹਾ ਵੀਰੇ ਮੇਰੀ ਕੀ ਗਲਤੀ ਹੈ ਮੈਂ ਤਾਂ ਸਿਰਫ ਇੱਕ ਆਪਣਾ ਕਰਤੱਬ ਨਿਭਾਇਆ। ਕੋਈ ਜ਼ਖਮੀ ਇਹ ਕੀ ਕੋਈ ਵੀ ਹੋ ਗਾ ਰੋਡ ਤੇ ਵੀਰੇ ਅਸੀਂ ਉਹਦੀ ਵੀ ਹੈਲਪ ਕਰਾਂਗੇ। ਇਹਦੇ ਚ ਕੀ ਹੈ ਵੀਰੇ ਯਾਰ। ਅੱਛਾ ਕਿਹੜੀ ਜਗ੍ਹਾ ਤੇ ਰਹਿਣ ਆਲੇ ਤੁਸੀਂ? ਮੈਂ ਸਰ ਦੁਗਰੀ ਫੇਸ ਬੰਨ ਰਹਿਣ ਆਲਾ ਸਰ। ਅਜੇ ਟੁਕੜੀ ਫੇਸ ਬੰਨਦਾ ਰਹਿਣ ਆਲਾ। ਹਾਂਜੀ ਬ ਹਾਂਜੀ ਹਾਂਜੀ ਡਰਿੰਕ ਕੀਤੀ ਹੋਈ ਸੀਗੀ ਤੇ ਮੈਡੀਕਲ ਗੋਲੀਆਂ ਵੀ ਉਹਦੀ ਜੇਬ ਚੋਂ ਨਿਕਲੀਆਂ ਤੇ दारू ਜ਼ਿਆਦਾ ਪੀਤੀ ਹੋਈ ਸੀ ਤਾਂ ਕਰਕੇ ਫੁੱਟਪਾਥ ਦੇ ਗੱਡੀ ਇਹਦੀ ਗਈ ਪਲਟ ਅਜਾ ਠੀਕ ਹੈ ਇਹਦਾ ਸਿਰ ਸਿਰ ਫਟ ਗਿਆ ਕੰਨ ਫਟ ਗਿਆ ਟਾਂਕੇ ਲੱਗੇ ਇਹਦੇ ਉਹ ਇੰਨਾ ਬਲੱਡ ਨਿਕਲ ਗਿਆ ਉੱਥੇ ਕੋਈ ਨਹੀਂ ਰੁਕਿਆ ਸਰ ਸਾਰਿਆਂ ਨੂੰ ਕਿਹਾ ਕੋਈ ਨਹੀਂ ਖੜਿਆ ਸਭ ਚਲੇ ਜਾ ਰਹੇ ਸੀਗੇ ਪੁਲਿਸ ਮੋਕੇ ਤੇ ਕਹਿ ਰਹੀ ਸੀ ਵੀ ਗੱਡੀ ਛੱਡ ਕੇ ਭੱਜ ਗਿਆ ਹਾਂਜੀ ਪੁਲਿਸ ਮੋਕੇ ਤੇ ਕਹਿ ਰਹੀ ਸੀਗੀ ਤੇ ਜਦ ਮੈਂ ਲੈ ਕੇ ਗਿਆ ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ ਉਹ ਕਹਿੰਦੇ ਤੁਸੀਂ ਤੁਹਾਡੇ ਤੇ ਪਰਚਾ ਹੋਣਾ ਵਾ ਮੈਂ ਕਿਹਾ ਮੈਂ ਤਾਂ ਵੀਰੇ ਇੱਕ ਇਨਸਾਨ ਦੀ ਦੇ ਨਾਤੇ ਇੱਕ ਹੈਲਪ ਕੀਤੀ ਅਗਲੇ ਦੀ ਬ੍ਰਦਰ ਪਰ ਉੱਥੇ ਆ ਕੇ ਮਤਲਬ ਮੇਰਾ ਕਹਿੰਦਾ ਇਹ ਹੈ ਕਿ ਅੱਜ ਦੀ ਰੇਟ 'ਚ ਜੇ ਆਪਾਂ ਕਿਸੇ ਦਾ ਭਲਾ ਕਰੀਏ ਤਾਂ ਅਗਲੇ ਨੂੰ ਬੁਰਾ ਲੱਗਦਾ ਹੈ ਬ੍ਰਦਰ ਇਹ ਆ ਸਾਰੀ ਗੱਲ ਤੇ ਹੁਣ ਅੱਜ ਆਪਾਂ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਸਰ ਮੈਂ ਤਾਂ ਇੱਕਦਮ ਜੋਸ਼ ਸੀ ਆਪਣਾ ਨਿਭਾਤਾ ਸਰ ਉੱਥੇ ਜਾ ਕੇ ਉਹਨਾਂ ਨੇ ਮੇਰੇ ਉਲਟੇ ਹੋ ਗਏ ਮੇਰੇ ਨਾਲ ਹੀ ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇਦਾਂ ਉਦਾਂ ਮੈਂ ਕਿਹਾ ਸੌਰੀ ਵੀਰੇ ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਲੈ ਆਇਆ ਇੱਥੇ ਯਾਰ ਬਸ ਭਾਜੀ ਆਪਣਾ ਛੱਡ ਕੇ ਆ ਗਿਆ ਉਹਦੇ ਘਰ ਤੇ ਆ ਗਿਆ ਸਰ ਉਹਨਾਂ ਨੂੰ ਕਹਿ ਕੇ ਆਇਆ ਮੈਂ ਕਿਹਾ ਹੁਣ ਤੁਸੀਂ ਸੰਭੋ ਅਸੀਂ ਤਾਂ ਸੰਭ ਤਾਂ ਜਿੰਨਾ ਸਾਹਮਣਾ ਸੀ ਇਹ ਐਸੇ ਸੰਦੀਪ ਕੁਮਾਰ ਸੰਦੀਪ ਕੁਮਾਰ ਇਹ ਹੋਇਆ ਕਿਦਾਂ ਵਾਕਿਆ ਇਹ ਤਾਂ ਅਸੀਂ ਜਸਟ ਆਏ ਹੀ ਆ ਹੁਣੇ ਤੇ ਮੈਂ ਦੇਖਦਾ ਕੀ ਹੈ ਡਿਊਟੀ ਆਫਸਰ ਆ ਰਿਹਾ ਫਿਰ ਤੁਹਾਨੂੰ ਦੱਸਦੇ ਹਾਂ ਸਰ ਡਿਊਟੀ ਅਫਸਰ ਰੈਜ਼ੀਡੈਂਟ ਇਹ ਬੰਦੇ ਦਾ ਰੈਜ਼ੀਡੈਂਟ ਹੋਇਆ ਕਦ ਨਾਲ ਹੋਇਆ ਅਸੀਂ ਤਾਂ ਜਸਟ ਲੱਗਦਾ ਵੀ ਕਿਸੇ ਨਾਲ ਹੋਇਆ ਕਿ ਕੱਲਾ ਆਪਣੇ ਆਪ ਤੇ ਇਹ ਲੱਗ ਰਿਹਾ ਵੀ ਆਪ ਹੀ ਵੱਜਾਇਆ ਧੁੰਦ ਹੋਣ ਦੇ ਕਰਕੇ ਹੂੰ ਇਹ ਸਾਰਨ ਉਹ ਇੱਥੇ ਵੱਜੀ ਹੈ ਹੂੰ ਤੇ ਉਹ ਅਫਸਰਟ ਹੋ ਗਿਆ ਉਹਦੇ ਨਾਲ ਬੰਦਾ ਕੋ ਐਡ ਲਗਾਦਾ ਮੈਂ ਤਾਂ ਜਸਟ ਹੁਣੇ ਆਇਆ ਨਹੀਂ ਮੈਂ ਕੈਨ ਮਤਲਬ ਬੰਦਾ ਨੇ ਉਸ ਨੂੰ ਪਹੁੰਚਾ ਤਾ ਨੂੰ ਹਾਂਜੀ ਹਾਂਜੀ ਉਹ ਹਸਪੀਟਲ ਨੂੰ ਚਲੇ ਗਏ ਇਹ ਹੋਇਆ ਕਿਹੜੀ ਜਗ੍ਹਾ ਇਹ ਪ੍ਰੋਪਰ ਜਗ੍ਹਾ ਕਿਹੜੀ ਆ ਇਹ ਬੱਸ ਸਟੈਂਡ ਦੇ ਉੱਪਰ ਬ੍ਰਿਜ ਹੈ ਹੂੰ ਬ੍ਰਿਜ ਦੇ ਉੱਪਰ ਹੈ ਬ੍ਰਿਜ ਦੇ ਉੱਤੇ ਆ ਕੀ ਲੋਕਾਂ ਕਹਿੰਗੇ ਇਹ ਲੋਕੀ ਤੇਜ਼ ਚਲਾਉਂਦੇ ਨੇ ਮੋਟਰਸਾਈਕਲ ਵਗੈਰਾ ਨਹੀਂ ਤੇਜ਼ ਨਹੀਂ ਚਲਾਉਣਾ ਚਾਹੀਦਾ ਤੁੰਦ ਦੇ ਦੈਨੇ ਬੜੇ ਆਰਾਮ ਨਾਲ ਚੱਲਣਾ ਚਾਹੀਦਾ ਜ਼ਿੰਦਗੀ ਬਹੁਤ ਕੀਮਤੀ ਆ ਦੇਖੇ ਜਿਵੇਂ ਤੁਸੀਂ ਇਸ ਟਾਈਮ ਰਾਤ ਨੂੰ ਉੱਥੇ ਡਿਊਟੀ ਕਰ ਰਹੇ ਹੋ ਲੋਕੀ ਕਹਿੰਦੇ ਵੀ ਪੁਲਸ ਵਾਲੇ ਬਾਹਰ ਨਿਕਲਦੇ ਸੀ ਉੱਥੇ ਖੜੇ ਹੋ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਕਹਿੰਦਾ ਸਾਰੇ ਇੱਕ ਦੂਸਰੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ ਲੋਕ ਵੀ ਸਾਡੇ ਨਾਲ ਮਿਲ ਕੇ ਚੱਲਦੇ ਆ ਤੇ ਕੋਈ ਇਦਾਂ ਦੀ ਗੱਲ ਨਹੀਂ ਪਰ ਕੋਈ ਜਾਨੀ ਵੱਡਾ ਨੁਕਸਾਨ ਨਹੀਂ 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 ਕੋਈ ਨੁਕਸਾਨ ਨਹੀਂ ਹੈ ਇੱਕ ਇੱਕ ਨੇ ਲੱਗਿਆ ਸੱਟਾਂ ਜੀ ਹਾਂ ਜੀ ਇਹ ਸੱਟਾਂ ਥੋੜੀਆਂ ਲੱਗੀਆਂ ਪਤਾ ਹੋ ਗਿਆ ਅਜਾ ਪਤਾ ਲੱਗੇ ਕਿਥੋਂ ਦਾ ਰਹਿਣ ਵਾਲਾ ਈ ਸਰੋ ਨਹੀਂ ਇਹ ਹਜੇ ਮੈਂ ਦੱਸਦੇ ਆ ਡਿਊਟੀ ਅਫਸਰ ਗਿਆ ਹੋਇਆ ਆਉਂਦਾ ਉਹ ਤੁਹਾਨੂੰ ਦੱਸੋ ਠੀਕ ਠੀਕ ਜੀ ਤੁਹਾਨੂੰ ਇਹ ਐਕਸੀਡੈਂਟ ਹੋਇਆ ਵਾ ਨਾ ਕੋਈ ਡਰਾਈਵਰ ਆ ਨਾ ਕੋਈ ਤੇ ਹੋਰ ਆ ਮੌਕੇ ਦਾ ਗਵਾ ਸਵੇਰ ਜੋ ਜੋ ਹੋਊਗੀ ਅਗਲੀ ਤਫ਼ਤੀਸ਼ ਉਹ ਕਾਰਵਾਈ ਕੀਤੀ ਜਾਊਗੀ ਸਰ ਲੱਗਦਾ ਕਿ ਇਹ ਵੀ ਨਸ਼ੇ ਦੇ ਹਾਲਤ ਸੀ ਜੀ ਕਿਦਾਂ ਇਹ ਲੱਗਦਾ ਜਿਵੇਂ ਕਿਸੇ ਤੋਂ ਵੱਜਿਆ ਹੁੰਦਾ ਇਹ ਬਾਕੀ ਸਵੇਰ ਪਤਾ ਲੱਗਣਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੱਡਾ ਕੋਈ ਕੋਈ ਪਤਾ ਨਹੀਂ ਬਈ ਚਲੇ ਗਏ ਸਾਡੇ ਹੁਣ ਤੋਂ ਪਹਿਲਾਂ ਹੁਣ ਕੋਈ ਬੰਦਾ ਮੌਜੂਦ ਨਹੀਂ ਇੱਥੇ ਸਾਨੂੰ ਪੀਸੀਆਰ ਸਿਆਲੀ ਨੇ ਤਲਾਹ ਦਿੱਤੀ। ਅਜੇ ਤਾਂ ਕੋਈ ਪਤਾ ਨਹੀਂ ਲੱਗਿਆ ਵੀ ਕਾਰਨ ਨਾਲ ਕੀ ਕੀਤਾ ਹੋਇਆ। ਕੋਈ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ। ਇਹ ਕੋਈ ਆ ਉਹ ਬੰਦੇ ਦਾ ਵੀ ਨਹੀਂ ਪਤਾ ਲੱਗਿਆ। ਨਾ ਬੰਦੇ ਦਾ ਪਤਾ ਨਾ ਕੋਈ ਇੰਟੀਮੇਸ਼ਨ ਆਈ ਉਹਦੇ ਕੋਲ ਹੁਣੇ ਹੀ ਦੱਸਿਆ ਸਾਨੂੰ ਪੀਸੀਆਰ ਨੇ। ਸਰ ਗੱਡੀ ਕਿੱਥੇ ਲੈ ਕੇ ਜਾਉਂਦੇ ਹਾਂ ਅਸੀਂ? ਗੱਡੀ ਇੱਥੇ ਲਾਵਾਂਗੇ ਚੌਂਕੀ। ਇਹ ਅੱਛਾ ਸਰ ਗੱਡੀ ਵੱਜੀ ਕਿਹਦੀ ਸੀ? ਫੁੱਟਪਾਥ ਨਾਲ ਟਕਰਾਈ ਹੋਈ ਐ। ਇਹ ਲੱਗਦਾ ਜਿਵੇਂ ਕਿਸੇ ਦਾ ਮਚਾਉਂਦਾ ਚੱਕੀਤਾ ਫੁੱਟਪਾਥ ਨਾਲ ਟਕਰਾਈ ਹੁੰਦੀ ਐ। ਕੁਈ ਮੌਕੇ ਤੇ ਹੈ ਨਹੀਂ ਕੁਆਚਾ ਸੋਨੀ ਲੁਧਿਆਣਾ ਨੰਬਰ ਇਹਦੀ ਗੱਡੀ ਦਾ ਹਾਂ ਲੁਧਿਆਣਾ ਪੀ ਵੀ 10 ਬੀ 1284 ਬਰਾਜਾ ਆਟੋ ਆ ਠੀਕ ਹੈ ਤੁਮ ਕਿ ਬੱਸ ਸਟੈਂਡ ਦੀ ਬੱਸ ਸਟੈਂਡ ਦਾ ਠੀਕ ਹੈ ਪੁਲ ਦੇ idxs ਨੇ ਬੋਲੋ ਤੇ ਇਹ ਹੈ ਪੁਲ ਦੇ ਉੱਪਰ ਹੋਇਆ ਜੋ ਬੱਸ ਸਟੈਂਡ ਤੋਂ ਇਧਰ ਨੂੰ ਜਾਂਦਾ ਗਿਲਚਾ ਵਾਲਾ ਸਰ ਟੋਂਡ ਨਾ ਕਰ ਰਹੇ ਨਾ ਇਹਨੂੰ ਪ੍ਰਬੰਧ ਕਰਕੇ ਸਾਈਡ ਤੇ ਕੀਤਾ ਜਾਊਗਾ ਵੀ ਕੋਈ ਵੱਡਾ ਨੁਕਸਾਨ ਸਾਈਡ ਤੇ ਕੀਤਾ ਜਾਊਗਾ ਨਹੀਂ ਐਕਸੀਡੈਂਟ ਹੋਰ ਹੋਣ ਦਾ